ਯਾਰ ਉਹਨਾਂ ਲੋਕ ਦੇ ਨਾਮ ਤੇ ਐਸਾ ਵੀ ਤਾਂ ਗੰਭੀਰ ਬਰਨ ਇਜਰੀਜ਼ ਜਲਣ ਦੇ ਕਰਕੇ ਇੱਕ ਪੇਸ਼ੈਂਟ ਦੇ तकरीबन ਸਾਰੇ ਹੀ ਬਾਡੀ ਦੇ ਅੰਦਰ ਝੁਲਸ ਗਿਆ ਸ਼ਰੀਰ ਤੇ 70% ਬਰਨ ਇਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਹੈਗੀਆਂ ਤੇ ਵਾਹਿਗੁਰੂ ਤੋਂ ਆਈ ਅਰਦਾਸ ਕਰਦੇ ਹਾਂ ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਆਮ ਆਪ ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਪਾਰਟੀ ਕਨੇ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦਸੇ ਨਾਲ ਆਏ ਹੈ ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ वैसे तो हिंदुस्तान लड़ाई सारी दुनिया दी लड़ाई लड़ रहा है वो लड़ाई आतंकवाद के खिलाफ वो आतंकवाद के खिलाफ ਜਿਹੜਾ ਕਿਨੋਣਾ ਚਿਹਰਾ ਜਿਹੜਾ ਪਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ ਪਰ ਪੰਜਾਬ ਇਸ ਦਾ ਪੂਤਪੋਗੀ ਬਹੁਤ ਅਰਸੇ ਤੋਂ ਰਿਹਾ ਹੈ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਸਾਰੇ ਮਸਲੇ ਨੂੰ ਹਜ਼ਾਰਾਂ ਜਾਨਾਂ ਇਸ ਅਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਆ ਜੀ ਤੇ ਪੰਜਾਬ ਦੀ ਆ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋਡ ਪੈਂਦੀ ਹੈ ਪੰਜਾਬ ਹਮੇਸ਼ਾ ਸਰਦੀ ਸੂਬਾ ਹੋਣ ਕਾਰਨ ਸਦੀਆਂ ਤੋਂ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੇ ਜਾਨ ਮਾਲ ਦੀ ਪਰਵਾ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅੱਡੇ ਗੋ ਕੇ ਇੱਕ ਦੀਵਾਰ ਵਾਂਗੂ ਇੱਥੇ ਇੱਕ ਐਵਰੇਸ ਪਹਾੜ ਵਾਂਗੂ ਇੱਥੇ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ ਉਹਦੇ ਨਾਲ ਹੀ ਮੈਂ ਸਮਝਦਾ ਹਾਂ ਵੀ ਅੱਜ ਸਾਰੇ ਨੂੰ ਇਸ ਗੱਲ ਦੀ ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਇਸ ਗੱਲ ਦਾ ਇੱਕ ਬਹੁਤ ਵੱਡਾ ਹੰਗਾਰਾ ਜਿੱਤੇ ਫਾਇਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਐ ਉੱਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ ਚ ਕਾਮਨਾ ਰਹਿੰਦੀ ਹੈ ਤੇ ਉਹੀ ਅਮਨ ਸ਼ਾਂਤੀ ਦੀ ਜੋ ਕੱਲ ਖਬਰ ਆਈ ਹੈ ਸੀਜ਼ਫਾਇਰ ਦੀ ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿਉਂਕਿ ਜਿਹੜੇ ਅਤੰਕਵਾਦ ਦੇ ਖਿਲਾਫ ਮਹਿੰਮ ਚੱਕਿਆ ਸੀਗਾ ਬੀੜਾ ਚੱਕਿਆ ਸੀਗਾ ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ ਪਰ ਜਦੋਂ ਆ ਸੰਦੇਸ਼ ਚੱਲਿਆ ਗਿਆ ਉਹਦੇ ਬਾਅਦ ਅੱਜ ਜਦੋਂ ਲੁੱਟ ਵਿਰਾਮ ਦੀ ਖਬਰ ਆਈ ਹੈ ਸਾਰਿਆਂ ਨੇ ਸਵਾਗਤ ਵੀ ਕੀਤਾ ਹੈ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ 올 ਪਾਰਟੀ ਮੀਟਿੰਗ ਚੀਫ ਮਿਸਟਰ ਸਾਹਿਬ ਵੀ ਸ਼ਾਮਿਲ ਸੀਗੇ ਬਾਕੀ ਸਾਰੀ ਪਾਰਟੀਆਂ ਅਕਾਲੀ ਪਾਰਟੀ ਕਾਂਗਰਸ ਸੀਪੀਆਈ ਸੀਪੀਆਮ ਬਹੁਜਨ ਸਮਾਜ ਪਾਰਟੀ ਤੇ ਬੀਜੀ ਬੀਜਪੀ ਕਨੇ ਉਹ ਮਨੂ ਯੋਧੇ ਚ ਸ਼ਾਮਿਲ ਹੁੰਦਾ ਮੌਕਾ ਮਿਲਿਆ ਤੇ ਸਾਰਿਆਂ ਨੇ ਇਸ ਗੱਲ ਦੀ ਛਿਲਾਗਾ ਵੀ ਕੀਤੀ ਵੀ ਜਿਹੜਾ ਯੁੱਧ ਵਿਰਾਮ ਹੋਇਆ ਹੈ ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਨਹੀਂ ਹੈ ਤੇ ਉਹਦੀ ਸ਼ਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਟੈਰਰਿਸਮ ਨੂੰ ਕਿਸੇ ਹੱਦ ਤਾਈ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੇ ਚੁਕਾਣੀ ਪਊਗੀ ਇੱਕੋਥੇ ਬੀਜੇਪੀ ਕੰਮਿਓ ਮੈਂ ਸੁਝਾਵ ਰੱਖਿਆ ਸੀਗਾ ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ ਉੱਥੇ ਕਿਉਂਕਿ ਅਸੀਂ ਲੁਧਿਆਣੇ ਦੇ ਇੱਥੇ ਜ਼ਮੀਨ ਤੇ ਖੜੇ ਆ ਸਾਡੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ ਸਾਡੇ ਇਕਨੋਮੀ ਨੂੰ ਜਿਹੜਾ ਨੁਕਸਾਨ ਹੁੰਦਾ ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਸ ਪ੍ਰਪੋਜ਼ਲ ਦਾ ਜਿਹੜਾ ਭਾਜੀਪੀ ਪੰਜਾਬ ਕੰਨੇ ਉਹ ਮੈਂ ਉਥੇ ਮੀਟਿੰਗ ਤੇ ਅੰਦਰ ਰੱਖਿਆ ਉਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਹਵਾਰਾ ਦਿੱਤਾ ਤੇ ਖਾਸ ਤੌਰ ਤੇ ਮੈਂ ਆ ਬਾੜੀ ਆ ਪੰਜਾਬ ਦੇ ਗਵਰਨਰ ਕਟਾਰੀਆ ਜੀ ਦਾ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਹਿਕਾਰ ਕੀਤਾ ਬਲਕਿ ਉਹਨਾਂ ਨੇ ਹੰਗਾਰਾ ਵੀ ਦਿੱਤਾ ਹੈ ਵੀ ਆ ਜਿਹੜੀ ਪ੍ਰਪੋਜ਼ਲ ਹੈ ਭਾਜੀਪੀ ਪੰਜਾਬ ਦੀ ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਇਜਾਵਾਗੇ ਸੈਂਟਰ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ ਉਹ ਸੀ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ ਸਦੀਆਂ ਤੋਂ ਜਦੋਂ ਤੋਂ ਹੀ ਅਸੀਂ ਪੰਜਾਬ ਹਮੇਸ਼ਾ ਚਾਹ ਪੈਠ ਦੀ ਲੜਾਈ ਹੈ ਚਾਹ 71 ਦੀ ਲੜਾਈ ਹੈ ਚਾਹ ਟੈਰਰਿਜ਼ਮ ਦੇ ਦਿਨ ਸੀਗੇ ਚਾਹ ਬਾਚੇ ਕਾਰਜ ਦੇ ਦੌਰਾਨ ਵੀ ਇੱਥੇ ਜਿਹੜਾ ਟੈਨਸ਼ਨ ਵਧੀ ਹੈ ਉਹਦਾ ਡਾਇਰੈਕਟ ਡਟ ਸਾਡੀ ਇਕਨੋਮੀ ਤੇ ਪੈਂਦਾ ਸਾਡੀ ਇੰਡਸਟਰੀ ਤੇ ਪੈਂਦਾ ਲੋਕਾਂ ਦੇ ਵਪਾਰ ਤੇ ਪੈਂਦਾ ਤੇ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਉਹਦੇ ਵਾਸਤੇ ਬੀਜੇਪੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਪੰਜਾਬ ਬੀਜੇਪੀ ਇਸ ਗੱਲ ਨੂੰ ਪੂਰੇ ਹੁਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਕਿ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ ਜਿਹਦੇ ਵਿੱਚ fiscal benefits financial benefits ਚਾਹੇ ਸਾਡੇ ਕਿਸਾਨ ਪਰ ਹੈ ਸਾਡੇ ਮਜ਼ਦੂਰ ਹੈ ਚਾਹੇ ਵਪਾਰ ਹੈ ਚਾਹੇ ਇੰਡਸਟਰੀ ਹੈ ਉਹਦੇ ਵਾਸਤੇ ਦਿੱਤਾ ਜਾਵੇ ਮਨੂ ਅੱਜ ਮੈਂ ਵਧਾਈ ਵੀ ਦੇਣਾ ਚਾਹੂੰਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਗਵਰਨਰ ਸਾਹਿਬ ਦਾ ਜਿਨ੍ਹਾਂ ਨੇ ਹੰਗਾਰਾ ਦਿੱਤਾ ਆਨ ਨਾਲ ਜਿਨ੍ਹਾਂ ਦੇ ਵਿੱਚ ਜਦੋਂ ਆ ਹਾਲਾਤ ਹੈ ਜੇ ਹੋਰ ਸੁਧਰ ਜਾਂਦੇ ਕਿਉਂਕਿ ਅਜੇ ਤਾਂ ਰੀਸੈਂਟਲੀ ਸੀਜ਼ਫਾਇਰ ਅਨਾਉਂਸ ਹੋਈ ਹੈ ਕੱਲ ਰਾਤ ਨੂੰ ਵੀ ਉਹਦੀ ਵਾਇਲੇਸ਼ਨ ਹੋਈਆਂ ਪਰ ਮੁੰਨਾ ਦਾ ਸਮਾਂ ਨਾਲ ਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅੱਕ ਚਾਣਣਾ ਹੋ ਗਿਆ ਵੀ ਹਿੰਦੁਸਤਾਨ ਨੇ ਟੈਰਰਿਜ਼ਮ ਨੂੰ ਬਖਸ਼ਣਾ ਨਹੀਂ ਉਹਦੇ ਬਾਅਦ ਅੱਜ ਇਹ ਲੋ ਹਾਲਾਤ ਸੁਧਰ ਜਾਂਦੇ ਆ ਉਹਦੇ ਬਾਅਦ گورنر ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੀ ਅੱਗੇ ਰੂਪਰੇਖਾ ਵੀ ਪਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਕੱਲ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਇਸ ਕਿਸਮ ਦਾ ਇੱਕ ਸਾਰਾ ਨੇ ਇੱਕ ਜੁੜਤਾ ਦਿਖਾਈ ਹੈ ਉਸ ਇੱਕ ਜੁੜਤਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਤੇ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਪੰਜਾਬ ਹਮੇਸ਼ਾ ਖੋਗੋਗੀ ਰਿਹਾ ਹੈ ਪੰਜਾਬ ਨੇ ਹਰੇਕ ਪੱਖੋਂ